Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ welcome ਹੈ ਜੀ ਸਾਡੇ YouTube channel GurRoop World ਦੇ ਵਿੱਚ ਐਂਡ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਬਾ ਜੀ ਤੁਹਾਡੇ ਸਾਰਿਆਂ ਤੇ ਮਿਹਰ ਕਰਨ, ਤੁਹਾਡੇ ਤਰੱਕੀਆਂ ਬਖਸ਼ਣ, ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਬਖਸ਼ਣ। ਤੇ ਅੱਜ ਅਸੀਂ ਅ, ਨਵੇਂ ਸਾਲ ਦੀ ਸ਼ੁਰੂਆਤ ਗੁਰੂ ਘਰ ਜਾ ਕੇ ਕ- ਕਰਾਂਗੇ। ਤੇ ਚਲੋ ਅ, ਆਪਾਂ Gurudwara Sahib ਚੱਲਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ। ਤੇ ਆਪਾਂ ਰੈਡੀ ਹੋ ਚੁੱਕੇ ਹਾਂ Gurudwara Sahib ਜਾਣ ਵਾਸਤੇ ਤੇ ਬਾਕੀ ਘਰ ਦੇ ਵੀ ਰੈਡੀ ਹੋ ਗਏ ਨੇ। ਆਓ ਜੀ, ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ ਆਪਾਂ। ਚਲੋ ਜੀ, ਆਪਾਂ ਆ ਗਏ ਹਾਂ ਥੱਲੇ, ਤੁਹਾਨੂੰ ਮਿਲਾਉਂਦੇ ਹਾਂ ਸਾਡੇ ਘਰ ਦੇ ਮੈਂਬਰਾਂ ਨਾਲ। ਇਹ ਹੈ ਸਾਡੀ ਭਾਬੀ ਜੀ ਗੋਲੂ ਗੋਲੂ, ਆ ਸਾਡੇ ਮੰਮੀ ਜੀ।
ਸਤਿ ਸ਼੍ਰੀ ਅਕਾਲ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਬਸ ਇਹਨਾਂ ਨੂੰ ਇੰਨਾ ਹੀ ਬੋਲਣਾ ਆਉਂਦਾ ਹੈ, ਇਹ ਰੇਤ ਜ਼ਿਆਦਾ ਨਹੀਂ ਆਉਂਦਾ ਬੋਲਣਾ। ਦੇਖੋ, ਅਸੀਂ ਅੱਜ ਬਾਹਰ ਆ ਚੁੱਕੇ ਹਾਂ, ਅਸੀਂ ਚੱਲੇ ਆ ਵੀਰ ਜੀ ਕੋਲ। ਆਪਾਂ ਤੁਹਾਨੂੰ ਵੀਰ ਜੀ ਨਾਲ ਮਿਲਾਉਂਦੇ ਹਾਂ। ਅਸੀਂ ਚੱਲੇ ਆ ਗੱਡੀ ਦੇ ਵਿੱਚ। ਅੱਜ ਦਾ ਨਵਾਂ ਸਾਲ ਹੈ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਕਿ ਆਪਣੀ ਗੁਰਦੁਆਰਾ ਆਪਾਂ Gurudwara Sahib ਤੋਂ ਹੀ ਹਰ ਇੱਕ ਚ- ਚੀਜ਼ ਦੀ ਸਟਾਰਟਿੰਗ ਕਰਦੇ ਆ। ਇਹ ਦੇਖੋ, ਸਾਰੇ ਘਰ ਦੇ ਆ ਚੁੱਕੇ ਆ ਤਿਆਰ ਹੋ ਕੇ, ਅਸੀਂ ਗਲੀ 'ਚ ਆ ਚੁੱਕੇ ਆ ਤੇ ਅੱਜ ਅਸੀਂ ਤੁਹਾਨੂੰ ਸਾਡੀ ਨਵੀਂ ਗੱਡੀ ਦਿਖਾਣੀ ਆ। ਆ ਵੀ ਦੇਖੋ, ਸਾਡੇ ਵੀਰ ਜੀ ਗੱਡੀ ਨੂੰ ਕੱਪੜਾ ਮਾਰੀ ਜਾਂਦੇ ਆ। ਇਹ ਸਾਨੂੰ Gurudwara Sahib ਲੈ ਕੇ ਜਾਣਗੇ। ਇਹ ਡੇਲੀ
ਇਹ ਜਦੋਂ ਵੀ ਗੱਡੀ 'ਚ ਬੈਠਣਾ ਹੁੰਦਾ, ਇਹਨਾਂ ਨੇ ਸਭ ਤੋਂ ਪਹਿਲਾਂ ਗੱਡੀ ਹੀ ਸਾਫ਼ ਕਰਨੀ ਹੁੰਦੀ ਹੈ।
ਇਹ ਬਸ ਗੱਡੀ ਚਮਕਾਉਂਦੇ ਆ। ਗੱਡੀ ਚਮਕਦੀ ਰਹਿਣੀ ਚਾਹੀਦੀ ਆ ਸਾਡੀ ਗੱਡੀ ਤੇ ਨਹੀਂ ਕੁਝ ਹੋਣਾ ਚਾਹੀਦਾ। ਉਹ ਪਿੱਛੇ ਬਾਂਦਰ ਜੀ, ਉਹ ਛਾਲ ਮਾਰਨਗੇ। ਅਸੀਂ ਸਾਰੇ ਚੱਲੇ ਆ, ਮੰਮੀ, ਵੀਰਾ, ਭਾਬੀ ਤੇ ਮੈਂ, ਅਸੀਂ ਸਾਰੇ ਚੱਲੇ ਆ। ਆ ਸਾਡੇ ਵੀਰ ਜੀ ਨੇ, ਕੁਝ ਕਹਿਣਾ ਚਾहेंगे ਹਮਾਰੇ First Vlog ਮੇਂ?
Happy New Year.
ਆ- ਅਸੀਂ ਅਸੀਂ ਤੁਹਾਨੂੰ ਦਿਖਾਉਂਦੇ ਆ। ਅਸੀਂ Gurudwara Sahib ਚੱਲੇ ਆ ਸਾਰੇ, ਅਸੀਂ ਨਿਕਲ ਚੁੱਕੇ ਆ Gurudwara Sahib ਜਾਣ ਵਾਸਤੇ। ਤੇ ਚਲੋ, ਅੱਜ ਅਸੀਂ ਤੁਹਾਡੇ ਵੀ ਦਰਸ਼ਨ ਕਰਾਉਂਦੇ ਆ Gurudwara Sahib 'ਚ। ਅੱਜ ਨਵਾਂ ਸਾਲ ਹੈ, ਬਾਬਾ ਜੀ ਸਾਰੇ ਸਾਰਿਆਂ ਦੀਆਂ ਜ਼ਿੰਦਗੀਆਂ 'ਚ ਖੁਸ਼ੀਆਂ ਭਰਨ, ਤੁਹਾਨੂੰ ਤਰੱਕੀਆਂ ਬਖਸ਼ਣ ਤੇ ਤੁਹਾਡਾ ਨਵਾਂ ਸਾਲ ਹੱਸਦੇ ਖੇਡਦੇ ਨਿਕਲੇ। ਉਹ ਅੱਜ ਜੈਪੁਰ ਦੇ ਵਿੱਚ ਠੰਡ ਬਹੁਤ ਹੈ, ਇੰਨੇ ਦਿਨਾਂ ਦੀ ਠੰਡ ਪਈ ਨਹੀਂ, ਅੱਜ ਇੱਕਦਮ ਧੁੰਦ ਹੋਈ ਪਈ ਸਾਰੇ ਪਾਸੇ, ਪੰਜਾਬ ਵਾਲਾ ਮਾਹੌਲ ਬਣਿਆ ਪਿਆ ਹੈ ਸਾਰੇ ਪਾਸੇ। ਇਹ ਹੈ ਜੀ ਪਿੰਕੀ ਸਕੁਆਇਰ ਮਾਲ, ਇਹ ਘਰ ਦੇ ਨੇੜੇ ਹੈ। ਅਸੀਂ ਸਾਨੂੰ ਕੁਝ ਵੀ ਹੁੰਦਾ ਹੈ, ਅਸੀਂ ਇੱਥੇ ਹੀ ਆਉਂਦੇ ਹਾਂ।
ਦੇਖੋ ਗਾਇਸ।
ਦੇਖੋ ਗਾਇਸ, ਕ੍ਰਿਸਮਸ ਟਰੀ, ਕ੍ਰਿਸਮਸ ਲੰਘ ਗਿਆ ਪਰ ਇੱਥੇ ਤੱਕ ਟਰੀ ਨਹੀਂ ਚੱਕਿਆ ਇਹਨਾਂ ਨੇ।
ਇੱਥੇ ਲੋਕੀ ਬੜੀ ਫੋਟੋਆਂ ਖਿਚਾਉਣ ਆਉਂਦੇ ਆ, ਇੱਥੇ ਇੰਨਾ ਰਸ਼ ਹੁੰਦਾ ਹੈ ਰਾਤ ਦੇ ਟਾਈਮ। ਆਪ ਜੀ, ਅਸੀਂ Gurudwara Sahib ਪਹੁੰਚ ਚੁੱਕੇ ਆ ਤੇ ਬਸ ਹੁਣ ਦੋ ਮਿੰਟ ਹੋਰ ਲੱਗਣੇ ਆਪਾਂ ਨੂੰ। ਉਹ ਵੀ ਤੁਹਾਨੂੰ ਦਿਖਦਾ ਹੋਣਾ ਬੋਰਡ Gurudwara Sahib ਦਾ ਲੱਗਿਆ ਹੋਇਆ। ਆਏ ਜੀ ਪਾਰਕ, ਇੱਥੇ ਵਾਕ ਕਰਨ ਆਉਂਦੇ ਹੈਗੇ ਆ। ਆ ਵਿੱਚ ਆਪਾਂ Gurudwara Sahib ਆ ਚੁੱਕੇ ਆ ਤੇ ਬਸ ਹੁਣ ਆਪਾਂ ਗੱਡੀ ਪਾਰਕ ਕਰਨੀ ਹੈ ਪਾਰਕਿੰਗ ਦੇ ਵਿੱਚ। ਇਹ ਜੀ ਜੈਪੁਰ ਦਾ ਸਭ ਤੋਂ ਵੱਡਾ Gurudwara Sahib ਹੈ। ਇਹ ਆਪਣੇ ਘਰ ਦੇ ਨੇੜੇ ਹੈ, ਉੱਥੇ ਜਾਣਾ ਹੈ Gurudwara Sahib ਬਸ। ਚਲੋ, ਅਸੀਂ ਤੁਹਾਡੇ ਵੀ ਦਰਸ਼ਨ ਕਰਾਉਂਦੇ ਹਾਂ Gurudwara Sahib ਦੇ। ਆਪਾਂ Gurudwara Sahib ਪਹੁੰਚੇ ਹਾਂ ਤੇ ਹੁਣ ਆਪਾਂ ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ।
ਜਿਨ ਨਾਮ ਧਿਆਇਆ ਗਏ ਸਫਲ ਤੇ ਨਾਨਕ।
ਭੇਟਤ ਸੰਗ ਇਹ ਭਉਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਰਹਾ ਜਾ ਕਾ ਸ਼ਬਦ ਸੁਨਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ।
ਚਲੋ ਜੀ, ਹੁਣ Gurudwara Sahib ਦੀ ਸਮਾਪਤੀ ਹੋ ਚੁੱਕੀ ਆ ਤੇ ਹੁਣ ਆਪਾਂ ਚੱਲਦੇ ਹਾਂ ਲੰਗਰ ਛਕਣ। ਤੇ ਠੀਕ ਹੈ ਜੀ, ਹੁਣ ਅਸੀਂ ਗੁਰਦੁਆਰੇ ਮੱਥਾ ਵੀ ਟੇਕ ਲਿਆ, ਅਸੀਂ ਪ੍ਰਸ਼ਾਦਾ ਵੀ ਛਕ ਲਿਆ ਤੇ ਚਾਹ ਵੀ ਪੀ ਲਈ। ਹੁਣ ਬਸ ਹੁਣ ਘਰ ਵੱਲ ਚਰਨ ਪਾਉਂਦੇ ਹਾਂ। ਹੁਣ ਅਸੀਂ ਘਰੇ ਚੱਲੇ ਹਾਂ ਸਾਰੇ ਜਾਣੇ। ਅਸੀਂ ਗੁਰਦੁਆਰੇ ਮੱਥਾ ਟੇਕ ਲਿਆ ਹੈ ਤੇ ਹੁਣ ਬਸ ਅਸੀਂ ਘਰ ਚੱਲੇ ਹਾਂ।
ਤੇ ਚਲੋ, ਹੁਣ ਆਪਾਂ ਆ ਗਏ ਸੀ ਗੁਰਦੁਆਰੇ ਮੱਥਾ ਟੇਕ ਕੇ। ਹੁਣ ਵੱਜ ਚੁੱਕੇ ਨੇ ਦੁਪਹਿਰ ਦੇ ਸਵਾ ਤਿੰਨ। ਹੁਣ ਸਾਨੂੰ ਲੱਗੀ ਆ ਭੁੱਖ। ਭਾਬੀ ਤੇ ਮੰਮੀ ਕਿਚਨ ਦੇ ਵਿੱਚ ਕੁਝ ਬਣਾ ਰਹੇ ਆ ਤੇ ਆਓ ਆਪਾਂ ਦੇਖਦੇ ਆ ਉਹ ਕੀ ਬਣਾ ਰਹੇ ਨੇ। ਆ ਗਏ ਕਿਚਨ ਦੇ ਵਿੱਚ। ਆ ਭਾਬੀ ਬ੍ਰੈਡ ਨੂੰ ਕਰ ਕਰ ਰਹੇ ਨੇ। ਆ ਦੱਸੋਗੇ ਤੁਸੀਂ ਆ ਕੀ ਕਰੀ ਜਾਂਦੇ ਹੋ?
ਮੈਂ ਬ੍ਰੈਡ ਦੇ ਉੱਪਰ ਬਰਾਊਨ ਵਾਲਾ ਜਿਹੜਾ ਪਾਰਟ ਹੁੰਦਾ ਨਾ, ਉਹ ਰਿਮੂਵ ਕਰਦੀ ਪਈ ਹਾਂ।
ਅੱਛਾ, ਇਹਦੇ ਨਾਲ ਕੀ ਹੋਏਗਾ ਰਿਮੂਵ ਕਰਕੇ?
ਰਿਮੂਵ ਕਰਕੇ ਨਾ ਜ਼ਿਆਦਾ ਟੇਸਟੀ ਬਣਦੇ ਆ ਬ੍ਰੈਡ ਰੋਲ।
ਆ ਮੰਮੀ ਜੀ, ਮੰਮੀ ਜੀ, ਤੁਸੀਂ ਕੀ ਕਰੀ ਜਾਂਦੇ ਹੋ?
ਮੰਮਾ ਮੇਰੀ ਹੈਲਪ ਕਰਾ ਰਹੇ ਆ ਨਾਲ। ਮੰਮਾ ਕਹਿੰਦੇ ਲੈ ਮੈਂ ਪਿਆਜ਼ ਕੱਟ ਦਿੰਦੀ ਆ ਤੇ ਆਲੂ ਉਹ ਕਰ ਦਿੰਦੀ ਆ, ਛਿੱਲ ਕੇ ਰੱਖ ਦਿੰਦੀ ਆ।
ਚਲੋ ਜੀ, ਆਪਣੇ ਬ੍ਰੈਡ ਰੋਲ ਤਿਆਰ ਹੋ ਚੁੱਕੇ ਆ। ਹੁਣ ਅਸੀਂ ਲੱਗੇ ਆ ਖਾਣ। ਆਜੋ ਛੇਤੀ ਛੇਤੀ। ਤੇ ਬ੍ਰੈਡ ਰੋਲ ਬਹੁਤ ਸਵਾਦ ਬਣੇ ਆ। ਜੇ ਤੁਹਾਨੂੰ ਵੀ ਇੱਦਾਂ ਦੀ ਰੈਸਿਪੀ ਚਾਹੀਦੀ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਫਿਰ ਅਸੀਂ ਅਗਲੀ ਵਾਰੀ ਤੁਹਾਨੂੰ ਰੈਸਪੀ ਸ਼ੇਅਰ ਕਰਾਂਗੇ ਇਹਨਾਂ ਦੀ। ਰਾਤ ਦੇ ਪੌਣੇ ਅੱਠ ਹੋ ਚੁੱਕੇ ਆ ਤੇ ਹੁਣ ਅਸੀਂ ਲੰਚ ਡਿਨਰ ਦੇ ਵਿੱਚ ਪੂੜੀ ਛੋਲੇ ਬਣਾਏ ਆ, ਕਿਉਂਕਿ ਅੱਜ ਨਵਾਂ ਸਾਲ ਹੈ ਤਾਂ ਆਪਾਂ ਕੁਝ ਵਧੀਆ ਡਿਨਰ ਕਰਕੇ ਕਰਦੇ ਆ। ਤਾਂ ਸਾਨੂੰ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਅਸੀਂ ਪੂੜੀਆਂ, ਦਹੀਂ, ਸਬਜ਼ੀ ਤੇ ਸੈਲਡ। ਆਪਾਂ ਹੁਣ ਪ੍ਰਸ਼ਾਦਾ ਛਕ ਲਿਆ ਹੈ ਜੀ ਤੇ ਹੁਣ ਬਸ ਸਾਰੇ ਬੈਠੇ ਅਸੀਂ ਗੱਲਾਂ ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਬਸ ਇਸੇ ਤਰੀਕੇ ਨਾਲ ਅਸੀਂ ਅੱਜ ਦੇ ਵਲੌਗ ਦੀ ਐਂਡਿੰਗ ਕਰਦੇ ਆ। I hope ਕਿ ਤੁਹਾਨੂੰ ਇਹ ਵਲੌਗ ਬਹੁਤ ਪਸੰਦ ਆਇਆ ਹੋਊਗਾ ਤੇ ਇਸੇ ਤਰ੍ਹਾਂ ਸਾਡਾ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you and ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।